ਬਰਖਾਸਤ lady constable amandeep kaur ਨੂੰ ਇੱਕ ਵਾਰ ਫਿਰ ਗ੍ਰਿਫਤਾਰ ਕਰ ਲਿਆ ਗਿਆ। ਦੱਸਦੇ ਕਿ ਲਗਾਤਾਰ ਸੁਰਖੀਆਂ 'ਚ ਬਣੀ ਹੋਈ ਹੈ lady constable amandeep kaur ਤੇ ਹੁਣ ਵਿਜੀਲੈਂਸ ਨੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ amandeep kaur ਨੂੰ ਗ੍ਰਿਫਤਾਰ ਕੀਤਾ। ਇਸ ਦੇ ਨਾਲ ਹੀ ਜੁੜੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ amandeep kaur ਨੂੰ ਪੰਜਾਬੀ ਗਾਇਕਾ ਅਫਸਾਨਾ ਖਾਨ ਦੇ ਘਰੋਂ ਗ੍ਰਿਫਤਾਰ ਕੀਤਾ ਗਿਆ। ਜੀ ਹਾਂ, ਪਿੰਡ ਬਾਦਲ ਦੇ ਵਿੱਚ ਪੰਜਾਬੀ ਗਾਇਕਾ ਅਫਸਾਨਾ ਖਾਨ ਦਾ ਘਰ ਹੈ, ਉੱਥੋਂ ਕਿਹਾ ਜਾ ਰਿਹਾ ਹੈ ਕਿ ਵਿਜੀਲੈਂਸ ਨੇ amandeep kaur ਦੀ ਗ੍ਰਿਫਤਾਰੀ ਕੀਤੀ ਹੈ। ਦੱਸਦੀ ਹੈ ਕਿ amandeep kaur ਦੇ ਕੋਲੋਂ ਉਸ ਦੀ ਆਮਦਨ ਤੋਂ ਵੱਧ ਜਾਇਦਾਦ ਨੂੰ ਲੈ ਕੇ ਵਿਜੀਲੈਂਸ ਨੇ ਕਿਹਾ ਗਿਆ ਸੀ ਕਿ ਪੁੱਛਗਿੱਛ ਕਰਨੀ ਹੈ। ਇਸੇ ਦੇ ਲਈ ਜਦੋਂ amandeep kaur ਪਹੁੰਚੀ ਤਾਂ ਫਿਰ ਉਸ ਦੀ ਗ੍ਰਿਫਤਾਰੀ ਕਰ ਲਈ ਗਈ। ਇਸ ਤੋਂ ਪਹਿਲਾਂ amandeep kaur ਦੀ ਗ੍ਰਿਫਤਾਰੀ ਜਿਹੜੀ ਹੈ, ਉਸ ਦੇ ਕੋਲੋਂ ਜਿਹੜਾ ਚਿੱਟਾ ਬਰਾਮਦ ਹੋਇਆ ਸੀ, ਉਸ ਦੀ ਕਾਲੀ Thar ਦੇ ਵਿੱਚ 17.71 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਸੀ। ਉਸ ਦੇ ਮਾਮਲੇ ਦੇ ਵਿੱਚ amandeep kaur ਦੀ ਗ੍ਰਿਫਤਾਰੀ ਹੋਈ ਸੀ ਤੇ ਲਗਾਤਾਰ ਉਸ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਸੀ। ਇਸ ਦੇ ਚੱਲਦਿਆਂ ਪਿਛਲੇ ਦਿਨ ਉਸ ਨੂੰ ਜ਼ਮਾਨਤ ਮਿਲ ਗਈ ਤੇ ਹੁਣ ਜ਼ਮਾਨਤ ਤੇ ਬਾਹਰ ਆਈ ਹੋਈ ਸੀ amandeep kaur ਤੇ ਹੁਣ ਵਿਜੀਲੈਂਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਲਗਾਤਾਰ amandeep kaur ਦੀਆਂ ਮੁਸ਼ਕਲਾਂ ਜਿਹੜੀਆਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਵਿਜੀਲੈਂਸ ਦੇ ਮੁਤਾਬਕ, ਉਹਨਾਂ ਦੇ ਰਿਪੋਰਟਸ ਦੇ ਮੁਤਾਬਕ ਜਿਹੜੀ amandeep kaur ਹੈ, ਕੁਝ ਸਾਲਾਂ ਦੇ ਵਿੱਚ ਜਿਹੜੀ ਹੈ ਉਸ ਦੀ ਕਮਾਈ ਜਿਹੜੀ ਹੈ ਉਹ 1.08 ਕਰੋੜ ਰੁਪਏ ਹੋਣੀ ਹੈ, ਪਰ amandeep kaur ਦੀ ਜਦੋਂ ਹਿਸਾਬ ਲਗਾਇਆ ਗਿਆ ਤਾਂ 1.39 ਕਰੋੜ ਰੁਪਏ ਨਿਕਲੀ, ਜਿਸ ਕਰਕੇ ਵਿਜੀਲੈਂਸ ਨੇ ਜਾਂਚ ਕਰਨੀ ਚਾਹੀ। ਵਿਜੀਲੈਂਸ ਨੇ ਹੁਣ amandeep kaur ਨੂੰ ਗ੍ਰਿਫਤਾਰ ਕਰ ਲਿਆ। ਲਗਾਤਾਰ ਆਪਣੀ ਲਗਜ਼ਰੀ ਲਾਈਫ ਨੂੰ ਲੈ ਕੇ amandeep kaur, ਜੋ ਕਿ ਬਰਖਾਸਤ ਲੇਡੀ constable ਹੈ, ਉਹ ਸੁਰਖੀਆਂ 'ਚ ਬਣੀ ਹੋਈ ਹੈ ਕਿ ਕਿਸ ਤਰੀਕੇ ਦੇ ਨਾਲ ਉਸਦੇ ਕੋਲੋਂ ਮਹਿੰਗੀਆਂ ਮਹਿੰਗੀਆਂ ਗੱਡੀਆਂ, ਕਰੋੜਾਂ ਦੀ ਕੋਠੀ ਦੇ ਨਾਲ ਹੀ ਰੋਲੈਕਸ ਦੀ ਘੜੀ ਜੋ ਕਿ ਕਾਫੀ ਮਹਿੰਗੀ ਆ, ਉਸਦੇ ਕੋਲ ਕਿਵੇਂ ਆਈ ਹੈ ਕਿ ਇੱਕ constable ਦੇ ਅਹੁਦੇ ਦੇ ਹੋਂਦੇ ਹੋਏ ਇੰਨਾ ਸਾਰਾ ਪੈਸਾ ਉਸਦੇ ਕੋਲੋਂ ਕਿੱਥੋਂ ਆ ਰਿਹਾ। ਲਗਾਤਾਰ ਸਵਾਲ ਉੱਠ ਰਹੇ ਸਨ। ਲਗਾਤਾਰ ਪੁਲਿਸ ਦਾ ਸ਼ਿਕੰਜੇ ਦੇ ਵਿੱਚ ਜਿਹੜੀ amandeep kaur ਸੀ ਤੇ ਪਹਿਲਾਂ ਉਸਦੇ ਕੋਲੋਂ ਚਿੱਟਾ ਬਰਾਮਦ ਹੋਇਆ ਤੇ ਉਸਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁੱਛ ਪੜਤਾਲ ਕੀਤੀ ਜਾ ਰਹੀ ਸੀ, ਜਾਂਚ ਹੋ ਰਹੀ ਸੀ, ਪਰ ਹੁਣ ਜਦੋਂ ਉਸ ਨੂੰ ਜ਼ਮਾਨਤ ਤੇ ਉਹ ਬਾਹਰ ਆ ਗਈ ਤੇ ਇੱਕ ਵਾਰ ਫਿਰ ਉਸ ਦੇ ਖਿਲਾਫ ਵੱਡਾ ਐਕਸ਼ਨ ਹੋਇਆ। amandeep kaur ਨੂੰ ਗ੍ਰਿਫਤਾਰ ਕਰ ਲਿਆ ਵਿਜੀਲੈਂਸ ਨੇ, ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਹੈ। ਤੇ ਇਸ ਗ੍ਰਿਫਤਾਰੀ ਦੇ ਵਿੱਚ ਅਹਿਮ ਗੱਲ ਇਹ ਰਹੀ ਹੈ ਕਿ amandeep kaur ਨੂੰ ਪੰਜਾਬੀ ਗਾਇਕਾ ਅਫਸਾਨਾ ਖਾਨ ਦੇ ਘਰੋਂ ਗ੍ਰਿਫਤਾਰ ਕੀਤਾ ਗਿਆ ਹੈ।